ਤੇ ਮੰਮੀ ਥੋੜ੍ਹਾ ਜਿਹਾ ਵੀ ਵੀਡੀਓ ਪਾਉਂਦੀ ਸੀ ਉੱਦਾਂ ਦੀਆਂ ਗਲਤ, ਤੇ ਡੈਡੀ ਰੋਕਦੇ ਸੀਗੇ। ਤੇ
ਮੰਮਾ ਦੇ ਨਾਲ ਮਤਲਬ ਕਿ ਸ਼ੱਕ ਸੀਗਾ ਮੰਮਾ ਤੇ, ਤੇ ਇਸ ਕਰਕੇ ਮ- ਪਾਪਾ ਦਾ ਸ਼ੱਕ ਸਹੀ ਸੀ ਨਿਕਲਿਆ। ਉਹਨਾਂ ਦੇ ਨਾਲ ਜਿਹੜੇ ਅੱਜ ਮੁੰਡੇ ਨਾਲ ਵਿਆਹ ਕਰਾਉਣਾ ਸੀਗਾ, ਅੱਜ ਕੋਰਟ ਮੈਰਿਜ ਕਰਵਾਉਣੀ ਸੀਗੀ, ਤੇ ਉਹ ਅੱਜ ਦੇ ਦਿਨ ਹੀ ਹੋ ਗਿਆ ਜਿਹੜਾ ਕੋਈ ਹੋਣਾ ਸੀਗਾ। ਮਤਲਬ ਕਿ ਪਾਪਾ ਨੇ ਨਾ ਆਏ ਤੇ ਘਰੇ ਦੇਖਿਆ ਸੁਬਾਹ ਚਾਰ ਵਜੇ ਤੇ ਸਾਰਾ ਕੁਝ ਸੱਚ ਨਿਕਲਿਆ ਸਰ। ਸਾਰਾ ਕੁਝ।
ਘਰੇ ਡੈਡੀ ਡੈਡੀ ਦੇ ਆਉਣ ਤੋਂ ਪਹਿਲਾਂ ਕੋਈ ਸੀਗਾ ਘਰੇ।
ਮੇਰਾ ਨਾਮ ਰਮਨਦੀਪ ਕੌਰ ਆ ਤੇ ਮੰਮੀ ਥੋੜ੍ਹਾ ਜਿਹਾ ਵੀ ਵੀਡੀਓ ਪਾਉਂਦੀ ਸੀ ਉੱਦਾਂ ਦੀਆਂ ਗਲਤ, ਤੇ ਡੈਡੀ ਰੋਕਦੇ ਸੀਗੇ। ਤੇ ਇਹਨਾਂ ਦਾ ਕੱਲ੍ਹ ਡਿਵੋਰਸ ਹੋਇਆ ਸੀਗਾ ਤੇ ਡੈਡੀ ਮੇਰੇ ਕੋਲ ਸੀ ਸਵੇਰੇ, ਕਹਿੰਦੇ ਵੀ ਕੱਲ੍ਹ ਡਿਵੋਰਸ 'ਚ ਇਹ ਲਿਖਿਆ ਸੀ ਵੀ ਜਿਹੜਾ ਸਮਾਨ ਤਲਾਕ 'ਚ ਲਿਖਿਆ ਵਾ ਉਹ ਲੈ ਕੇ ਜਾਣਾ ਵਾ। ਇਹ ਕਹਿੰਦੇ ਵੀ ਹਨੇਰੇ ਹੋਏ ਚੱਕਣਾ ਸਮਾਨ। ਮੈਂ ਡੈਡੀ ਨੂੰ ਕਿਹਾ, ਮੈਂ ਕਿ ਡੈਡੀ ਵੀ ਤੁਸੀਂ ਨਾ ਟਾਈਮ ਨਾਲ ਚੱਲ ਜਿਓ ਤੇ ਤੁਸੀਂ ਸਮਝਾ ਦਿਓ ਜਾ ਕੇ। ਤੇ ਡੈਡੀ ਕਹਿੰਦੇ ਠੀਕ ਆ। ਡੈਡੀ ਇਹ ਨਹੀਂ ਪਤਾ ਡੈਡੀ ਕਿੱਥੇ ਆ, ਪਤਾ ਨਹੀਂ ਵੀ ਡੈਡੀ ਨੇ ਮਾਰੀ ਸੱਟ ਕੇ ਕਿਹਨੇ ਮਾਰੀ, ਇਹ ਨਹੀਂ ਮੈਨੂੰ ਪਤਾ।
ਤੁਸੀਂ ਰਹਿੰਦੇ ਕਿੱਥੇ ਹੋ?
ਮੈਂ ਕਮਾਲ ਕੇ।
ਤੇ ਤੇਰੀ ਮੰਮਾ?
ਇਹ ਬੋਨੇ।
ਤੇ ਤੇਰੇ ਪਾਪਾ?
ਪਾਪਾ ਵੀ ਉੱਥੇ ਹੀ ਰਹਿੰਦੇ ਸੀਗੇ ਬੋਨੇ।
ਤੇ ਇਹ ਮਾਰਿਆ ਕਿਹਨੇ, ਪਤਾ ਲੱਗਿਆ ਕੁਛ?
ਨਹੀਂ।
ਤੁਹਾਨੂੰ ਕੀ ਪਤਾ ਲੱਗਿਆ?
ਮੈਂ ਮੈਨੂੰ ਤਾਂ ਇੱਥੋਂ ਫੋਨ ਆਇਆ ਸੀ ਪੁਲਿਸ ਵਾਲਿਆਂ ਦਾ।
ਤੇ ਮੰਮਾ ਦੇ ਨਾਲ ਮਤਲਬ ਕਿ ਸ਼ੱਕ ਸੀਗਾ ਮੰਮਾ ਤੇ, ਤੇ ਇਸ ਕਰਕੇ ਮ- ਪਾਪਾ ਦਾ ਸ਼ੱਕ ਸਹੀ ਸੀ ਨਿਕਲਿਆ। ਉਹਨਾਂ ਦੇ ਨਾਲ ਜਿਹੜੇ ਅੱਜ ਮੁੰਡੇ ਨਾਲ ਵਿਆਹ ਕਰਾਉਣਾ ਸੀਗਾ, ਅੱਜ ਕੋਰਟ ਮੈਰਿਜ ਕਰਵਾਉਣੀ ਸੀਗੀ, ਤੇ ਉਹ ਅੱਜ ਦੇ ਦਿਨ ਹੀ ਹੋ ਗਿਆ ਜਿਹੜਾ ਕੋਈ ਹੋਣਾ ਸੀਗਾ। ਮਤਲਬ ਕਿ ਪਾਪਾ ਨੇ ਨਾ ਆਏ ਤੇ ਘਰੇ ਦੇਖਿਆ ਸੁਬਾਹ ਚਾਰ ਵਜੇ ਤੇ ਸਾਰਾ ਕੁਝ ਸੱਚ ਨਿਕਲਿਆ ਸਰ। ਸਾਰਾ ਕੁਝ।
ਘਰੇ ਡੈਡੀ ਡੈਡੀ ਦੇ ਆਉਣ ਤੋਂ ਪਹਿਲਾਂ ਕੋਈ ਸੀਗਾ ਘਰੇ।
ਕੀ ਹੋਇਆ ਕੀ ਫਿਰ?
ਸਰ ਉਹਨਾਂ ਨੇ ਨਾ ਮਾਰਨਾ ਤਾਂ ਉਹਨਾਂ ਤੇ ਸੀਗਾ ਤੇ ਮੰਮਾ ਮੂਹਰੇ ਭੱਜ ਕੇ ਹੋ ਗਏ ਤੇ ਉਹਨਾਂ ਨੇ ਸੱਟ ਉਹਨਾਂ ਦੇ ਮਾਰਨੀ ਸੀਗੀ, ਤੇ ਮੰਮਾ ਜਦੋਂ ਮੂਹਰੇ ਭੱਜ ਕੇ ਹੋ ਗਏ ਤੇ ਉਹ ਇੱਕਦਮ ਮਾਰਨ ਲੱਗ ਗਏ। ਉਹਨਾਂ ਨੇ ਦੇਖਿਆ ਨਹੀਂ ਗਾ ਵੀ ਕੌਣ ਮੂਹਰੇ ਆ ਕੌਣ ਨਹੀਂ ਗਾ।
ਕੌਣ ਸੀਗਾ ਘਰੇ?
ਬੰਦਾ ਸੀਗਾ ਸਰ ਨਿੱਕ ਹੈ ਉਹਦਾ ਕਾਕਾ।
ਕਾਹਦੇ ਨਾਲ ਵਾਰ ਕਾਹਦੇ ਨਾਲ ਕੀਤਾ ਡੈਡੀ ਨੇ?
ਕਾਪੇ ਨਾਲ ਸਰ।
ਕਿੰਨੇ ਕੁ ਵਾਰ ਕੀਤੇ ਮਤਲਬ?
ਸਰ ਛੇ ਸੱਤ ਵਾਰ ਹੋਇਆ, ਮਤਲਬ ਕਿ ਬਾਂਹ ਦੀਆਂ ਹੱਡੀਆਂ ਹੁੱਡੀਆਂ ਵੀ ਤੋੜਤੀਆਂ, ਸਾਰਾ ਕੁਝ, ਮਤਲਬ ਕਿ ਸਿਰ ਸੁਰ ਪਾੜਤਾ, ਸਾਰਾ ਕੁਝ ਕਰਤਾ ਬਾਈ, ਅੱਖ ਵੀ ਫਾੜਤੀ।
ਪਰ ਪੰਚਾਇਤੀ ਰਾਜੀਨਾਮਾ ਵੀ ਹੋਇਆ ਸੀਗਾ ਦੋ ਦਿਨ ਪਹਿਲਾਂ।
ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਤਲਾਕ ਪਹਿਲਾਂ ਹੋਇਆ ਸੀ ਇਹਨਾਂ ਦਾ ਵੀ, ਤਲਾਕ ਤੋਂ ਇਹਨਾਂ ਨੂੰ ਕ- ਹਾਂਜੀ, ਪੰਚਾਇਤੀ ਨਹੀਂ ਸਰ, ਕੋਰਟ 'ਚ ਹੋਇਆ ਸੀਗਾ।
ਪੰਚਾਇਤੀ ਹੋਇਆ ਸੀਗਾ? ਅੱਛਾ।
ਕੋਰਟ 'ਚ ਵੀ ਨਹੀਂ ਹੋਇਆ, ਥਾਣੇ ਹੋਇਆ ਸੀ, ਮਹਿਣੇ ਥਾਣੇ।
ਮੈਨੇ ਥਾਣੇ ਸਰ।
ਅੱਛਾ।
ਤੇ ਉੱਥੇ ਜਾ ਕੇ ਉਹਨਾਂ ਨੂੰ ਕਿਹਾ ਵੀ ਸੀਗਾ, ਕੋਰਟ 'ਚ ਵੀ ਗਏ ਸੀਗੇ ਇੱਕ ਦੋ ਵਾਰੀ, ਬਟ ਮੈਨੂੰ ਇੰਨਾ ਪਤਾ ਸੀਗਾ ਵੀ ਮੈਂ ਤਾਂ ਲੁਧਿਆਣੇ ਸੀ ਸਰ ਕੰਮ ਤੇ, ਮੈਨੂੰ ਤਾਂ ਪਤਾ ਨਹੀਂ ਗਾ।
ਤੇ ਨਾਲ ਹੀ ਰਹਿੰਦੇ ਸੀ ਹੁਣ ਦੋਨੇ ਇਕੱਠੇ?
ਹਾਂਜੀ, ਨਾਲ ਹੀ ਰਹਿੰਦੇ ਸੀਗੇ, ਇਕੱਠੇ ਹੀ ਰਹਿੰਦੇ ਸੀ ਦੋਨੇ।
ਅੱਛਾ।
ਤੇ ਮੈਂ ਤੇ ਕੰਮ ਤੇ ਹੁੰਦਾ ਸੀਗਾ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਆਹ ਗੱਲਬਾਤ ਹੋਣੀ ਹੈ। ਮੈਂ ਤਾਂ ਕੱਲ੍ਹ ਆਇਆ ਸੀ ਸਰ ਕੰਮ ਤੋਂ ਤੇ ਮੈਨੂੰ ਫੋਨ ਆਇਆ ਜਦੋਂ, ਤੇ ਮੈਂ ਉਦੋਂ ਹੀ ਜਾ ਕੇ ਫਰੀਦਕੋਟ ਵੱਜਿਆ ਤੇ ਫਰੀਦਕੋਟ ਜਾ ਕੇ ਆਹ ਗੱਲ ਦੇਖੀ ਵੀ ਮਤਲਬ।
ਹੁਣ ਮੌਤ ਹੋ ਗਈ।
ਹਾਂਜੀ, ਮੌਤ ਹੋ ਗਈ ਸੀ ਸਰ।
ਕੀ ਕਹਿਣਾ ਚਾਹੋਗੇ?
ਸਰ ਕਹਿਣਾ ਤਾਂ ਕੀ ਸਰ ਮੈਂ।
ਕਹਿਣਾ ਤਾਂ ਕੁਝ ਨਹੀਂ ਹੈ, ਜੇ ਕੁਝ ਵੀ ਹੁਣ ਜੇ ਹੁੰਦਾ ਹੁਣ ਤਾਂ ਚੱਲ ਮੰਮੀ ਨਹੀਂ ਰਹੇ, ਡੈਡੀ ਆ, ਡੈਡੀ ਨੂੰ ਕਿਵੇਂ ਨਾ ਕਿਵੇਂ ਕਰਕੇ ਬਸ ਡੈਡੀ ਨੂੰ ਬਚਾਉਣਾ, ਡੈਡੀ ਨੂੰ ਜੇਲ੍ਹ ਨਹੀਂ ਜਾਣ ਦੇਣਾ।
ਜਿਹੜੀ ਲੜਕੀ ਹੈ ਜੀ, ਉਹਦਾ ਨਾਂ ਹੈਗਾ ਸਰਬਜੀਤ ਕੌਰ। ਜਿਹੜਾ ਉਹਦਾ ਪਤੀ ਆ, ਉਹਦਾ ਨਾਂ ਸੀਗਾ ਹਰਮੇਸ਼ ਸਿੰਘ। ਉਹ ਆਪਣੀ ਵਾਈਫ ਦੇ ਉੱਪਰ ਸ਼ੱਕ ਕਰਦਾ ਸੀਗਾ ਵੀ ਇਹ ਕਰੈਕਟਰ ਦੀ ਮਾੜੀ ਆ।
ਇਸ ਕਰਕੇ ਉਹਨੇ ਸਿਰ ਦੇ ਵਿੱਚ ਕਾਫੀ ਗੰਭੀਰ ਸੱਟਾਂ ਮਾਰੀਆਂ, ਜਿਹਦੇ ਕਰਕੇ ਕੱਲ੍ਹ ਉਹਨੂੰ ਐਡਮਿਟ ਕਰਾ ਦਿੱਤਾ ਗਿਆ ਸੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ। ਅੱਜ ਹੁਣ ਦੌਰਾਨੇ ਇਲਾਜ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ ਆ। ਉਸ ਦੇ ਗਵਾਂਢੀ ਲਖਵੀਰ ਸਿੰਘ ਦੀ ਸਟੇਟਮੈਂਟ ਦੇ ਉੱਤੇ ਉੱਤੇ ਕੇਸ ਰਜਿਸਟਰਡ ਕੀਤਾ ਗਿਆ ਸੀ ਕੱਲ੍ਹ ਤਿੰਨ ਸੌ ਸੱਤ ਦਾ ਪੀਐਸ ਮਹਿਣਾ ਦੇ ਵਿੱਚ। ਅੱਜ ਵਾਧਾ ਜੁਰਮ ਕਰ ਦਿੱਤਾ ਜਾਊਗਾ ਜੀ ਤਿੰਨ ਸੌ ਦੋ ਦਾ।
ਇਹ ਮਾਰਿਆ ਕਾਹਦੇ ਨਾਲ ਹੈ ਜੀ?
ਉਹ ਘਰ ਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਮੰਨ ਲਓ ਪਈਆਂ ਹੁੰਦੀਆਂ, ਡਾਂਗ ਸੋਟਾ, ਜਿਹੜੀ ਵੀ ਚੀਜ਼ ਉਹਦੇ ਹੱਥ ਆਈ ਉਸ ਟਾਈਮ ਉਹਨੇ ਉਹਦੇ ਨਾਲ ਹੀ ਉਹਦੇ ਸਿਰ ਦੇ ਉੱਤੇ ਕਾਫੀ ਗੰਭੀਰ ਵਾਰ ਕੀਤੇ ਆ।
ਕਾਰਨ ਕੀ ਰਿਹਾ ਜੀ ਕੁੱਟਮਾਰ ਦਾ ਕਾਰਨ ਕੀ?
ਉਹਦੇ ਕਰੈਕਟਰ ਦੇ ਉੱਤੇ ਸ਼ੱਕ ਕਰਦਾ ਸੀ ਜੀ ਵੀ ਇਹ ਕਰੈਕਟਰ ਦੀ ਮਾੜੇ ਬੰਦਾ ਅਰੈਸਟ ਹੈ।
ਬੰਦਾ ਫੜਿਆ ਗਿਆ ਜੀ?
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।